ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਦੋਸਤੋ ਇੱਕ ਬੂਰੀ ਪਾਲਕ ਕੱਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਕਨਫਰਮ ਕਰਵਾ ਦਿਓ।
ਨਾਮ ਪੱਪੂ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਨਾਮ ਪੱਪੂ ਸਿੰਘ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਤੇ ਜਿਹੜੀ ਵੀਰੇ ਆਪਾਂ ਪੱਪੂ ਕੱਟੀ ਦੇਖੀ ਜਾਂਦੇ ਹੈਗੇ, ਆਪਾਂ ਖਰੀਦੀ ਹੈ, ਕੰਮ ਆਪਣਾ ਵਪਾਰ ਦਾ।
ਹਾਂਜੀ, ਖਰੀਦੀ ਹੈ। ਹਾਂਜੀ ਹਾਂਜੀ।
ਤੇ ਕਿੰਨੀ ਕੁ ਉਮਰ ਹੈ ਵੀਰੇ ਦੀ?
ਇਹਦੀ ਚੌਦਾਂ ਮਹੀਨੇ ਦੀ ਉਮਰ ਆ ਬਾਈ।
ਚੌਦਾਂ ਮਹੀਨਿਆਂ ਦੀ ਉਮਰ ਹੈ ਤੇ ਸੀਲ ਠੰਡੀ ਹੈ ਹਨਾ
ਹਾਂ, ਸੀਲ ਠੰਡੀ ਬਾਈ, ਜਿਵੇਂ ਮਰਜੀ ਨਹੀਂ, ਕੱਟੀਆਂ ਹੱਥ ਨਹੀਂ ਲਾਉਣ ਦਿੰਦੀਆਂ, ਹੁਣੀ ਲਿਆ ਕੇ ਬੰਨੀ ਆਪਾਂ, ਐ ਨਹੀਂ ਉਹ ਕਰ।
ਦੋਸਤੋ।
ਹਾਂ
ਕਹਿਣ ਦਾ ਭਾਵ ਮਾਰਦੀ ਕਰਦੀ ਨਹੀਂ, ਸੀਲ ਠੰਡੀ ਐਨੀ ਹੈ ਚਾਹੇ ਬੱਚੇ ਖੋਲੀ ਫਿਰਨ।
ਹਾਂ, ਕੋਈ ਮਰਜੀ ਖੋਲੀ ਫਿਰੇ ਯਾਰ ਬਾਈ। ਹਾਂ,
ਬਿਊਟੀ ਕੰਪੀਟੀਸ਼ਨ ਵਾਲੀ ਦੋਸਤੋ ਕੱਟੀ ਹੈ, ਚਾਰ ਹੀ ਕੱਟੀ ਦੇ ਥਣ ਨੇ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈ ਤੇ ਨਿੱਕਾ ਜਿਹਾ ਫੇਸ ਆ ਤੇ ਨਿੱਕੀ ਨਿੱਕੀ ਸਿੰਗੀ, ਸਿੰਗ ਹੁਣ ਤੋਂ ਹੀ ਦੋਸਤੋ ਗੋਲ ਕਰਨ ਲੱਗ ਗਈ। ਪੱਪੂ ਉਮਰ ਕਿੰਨੀ ਕੁ ਹੈ ਵੀਰੇ ਦੀ?
ਇਹ ਚੌਦਾਂ ਮਹੀਨੇ ਦੀ ਉਮਰ ਆ ਬਾਈ ਇਹਦੀ।
ਚੌਦਾਂ ਕੁ ਮਹੀਨੇ ਦੀ ਉਮਰ ਹੈ।
ਹੂੰ
ਤੇ ਮਦਰ ਮੁਦਰ ਰਿਕਾਰਡ ਪਤਾ ਹੈਗਾ ਕਿ ਆਪਾਂ ਮੰਨ ਲਾ ਵੀ
ਮਾਦਰ ਰਿਕਾਰਡ ਬਈ ਆਪਾਂ ਸਾਰਾ ਕੁਝ ਦੇ ਦਾਂਗੇ, ਜਿਹੜਾ ਬੰਦਾ ਫੋਨ ਲਾਊ ਆਪਾਂ ਸਾਰਾ ਕੁਝ ਐਡਰੈਸ ਦੇ ਦਾਂਗੇ।
ਪਰ ਦੱਸ ਦਿਆਂਗੇ ਮੰਨ ਲਾ ਵੀ ਕਿੱਥੋਂ ਲਈ ਹੈ, ਕੀ ਗੱਲਬਾਤ ਹੈ।
ਹਾਂ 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 ਹਾਂ,
ਦੋਸਤੋ ਇਧਰ ਹੋ ਜਾ ਸਾਈਡ ਤੇ, ਆਪਾਂ ਦਿਖਾ ਦਈਏ ਕੱਟੀ ਦੇ ਸਾਰੇ ਅੰਗਾਂ ਤੋਂ ਕੈਮਰਾ ਮਾਰ ਦਈਏ ਤਾਂ ਕਿ ਕਿਸੇ ਪਾਸਿਓਂ ਰਹਿ ਨਾ ਸਕੇ। ਦੋਸਤੋ ਚਾਰੇ ਪਾਸਿਓਂ ਕਹਿਣ ਦਾ ਭਾਵ ਕੱਟੀ ਦੇ ਕਿਸੇ ਪਾਸੇ ਵੀ ਕੋਈ ਹੱਥ ਧਰਾ ਨਹੀਂ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈ। ਬਾਕੀ ਪੂਰਾ ਪੱਕਾ ਬੂਰਾ ਰੰਗ ਹੈਗਾ, ਸਿੰਗ ਦੀ ਬਣਤਰ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਕੋਈ ਸਿੰਗ ਤੇ ਮੰਨ ਲਓ ਵੀ ਘੜ ਕਢਾਈ ਵਾਲਾ ਕੰਮ ਨਹੀਂ ਹੋਇਆ, ਨੈਚੁਰਲ ਜੈਨੂਅਨ ਸਿੰਗ ਹੈ। ਮੰਨ ਲਓ ਵੀ ਛੋਟੀ ਉਮਰ 'ਚ ਕੱਟੀ ਨੇ ਚੰਗੀ ਗਰੋਥ ਕੀਤੀ ਹੈਗੀ। ਤੇ ਬੱਬੂ ਲੈਣ ਦੇਣ ਵਾਲਾ ਰੇਟ ਵੀਰੇ ਹੋਊਗਾ
ਲੈਣ ਦੇਣਾ ਵੀ ਪੰਜਾਹ ਹਜ਼ਾਰ ਰੁਪਏ ਚੋਂ ਮਾਣ ਤਾਣ ਕਰ ਦਾਂਗੇ।
ਪੰਜਾਹ ਹਜ਼ਾਰ ਚੋਂ ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ।
ਹਾਂ, ਮਾਣ ਤਾਣ ਕਰਾਂ।
ਸੀਲ ਸੰਤ ਠੰਡੇ ਸੁਭਾਅ ਲਈ ਆਪਾਂ ਪਹਿਲਾਂ ਵੀ ਹੱਥ ਪੱਲਾ ਮਾਰ ਕੇ ਦਿਖਾਤਾ,
ਹਾਂ, ਸੀਲ ਸ਼ਾਂਤ ਜਿਵੇਂ ਚਾਹੇ ਸੁਤੇ ਸੁਭਾਅ ਕੀ ਬਹਿ ਜੇ ਬਈ, ਐ ਨਹੀਂ ਕੋਈ ਚੱਕਰ।
ਸੁਤੇ ਸੁਭਾਅ ਕੇ ਬਹਿ ਜੇ।
ਹਾਂ, ਧੌਲਾ ਬਈ।
ਪਿੰਡ ਆਪਣਾ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ, ਤੇ ਮਾਣ ਤਾਣ ਤਾਂ ਹੋਊਗਾ ਪੰਜਾਹ ਹਜ਼ਾਰ ਚ।
ਹਾਂ ਹਾਂ ਹਾਂ, ਕਰਾਂਗੇ ਬਈ।
ਦੋਸਤੋ ਪੰਜਾਹ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋਊਗਾ। ਪਿੱਠ ਪੁੜੇ ਦੀ ਬਣਤਰ, ਥਾਂ ਦੀ ਤੰਗੀ ਕਾਰਨ ਤੁਹਾਨੂੰ ਆਪਾਂ ਕੱਟੀ ਖੋਲ ਕੇ ਨਹੀਂ ਦਿਖਾ ਰਹੇ। ਕਿਸੇ ਪਾਸੇ ਕੋਈ ਹੱਥ ਧਰਾ ਨਹੀਂ, ਕੋਈ ਸ਼ਰਨ ਨਹੀਂ, ਕੋਈ ਲੱਤ ਗੋਡਾ ਵਿੰਗਾ ਨਹੀਂ ਹੈਗਾ। ਨੈਚੁਰਲ ਕੱਟੀ ਹੈਗੀ, ਬਿਊਟੀ ਕੰਪੀਟੀਸ਼ਨ ਵਾਲੀ ਦੋਸਤੋ ਕੱਟੀ ਹੈ, ਫੇਸ ਕੁਆਲਿਟੀ ਬਹੁਤ ਪਿਆਰੀ ਹੈ। ਜੇ ਕਿਸੇ ਮੇਰੇ ਵੀਰ ਪਾਲਣ ਵਾਲੇ ਨੇ ਲੈਣੀ ਆ ਤਾਂ ਵੀਰ ਪੱਪੂ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਲਿਓ। ਵੀਰ ਕਹਿੰਦਾ ਹੁਣੇ ਖੋਲ ਕੇ ਲਿਆਂਦੀ ਹੈ, ਕੋਈ ਓਪਰਾ ਨਹੀਂ ਕਰਦੀ। ਜੈਨੂਅਨ ਜਿਹਾ ਰੇਟ ਵੀਰ ਨੇ ਪੰਜਾਹ ਹਜ਼ਾਰ ਕੀਤਾ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਪੱਪੂ ਮੋਬਾਈਲ ਨੰਬਰ ਫਿਰ ਬੋਲ ਦੇ।
ਅਠਾਨਵੇਂ ਸੱਤ ਸੌ ਅਠਾਸੀ
ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ।
ਪੰਜਾਹ ਸੱਤ ਸੌ ਤਿਹੱਤਰ, ਜ਼ਿਲ੍ਹਾ ਬਰ।
ਕੋਲੇ ਆ ਕੇ ਦੇਖ ਕੇ ਨਿਰਖ ਪਰਖ ਨਾਲ ਲੈ ਸਕਦਾ।
ਹਾਂ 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 ਬਈ, ਤਸੱਲੀ ਕਰ ਸਕਦੇ ਆਪ ਦੀ।
ਦੋਸਤੋ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ 'ਚ ਕੱਟੀ ਆਉਂਦੀ ਹੈ, ਵੀਰ ਕਹਿੰਦਾ ਵੀ ਆਪਣੇ ਘਰੇ ਚੰਗੀ ਤਰ੍ਹਾਂ ਦੇਖ ਕੇ ਨਿਰਖ ਪਰਖ ਨਾਲ ਖਰੀਦਦਾਰੀ ਕਰ ਸਕਦੇ ਹੋ ਕਿ ਕੋਈ ਧੋਖਾਧੜੀ ਵਾਲਾ ਕੰਮ ਨਹੀਂ, ਜੈਨੂਅਨ ਵੀਰਾਂ ਦਾ ਵਪਾਰ ਦਾ ਕੰਮ ਹੈ।
ਐ ਤੇ ਕੱਟੀਆਂ ਖੜਾ ਲੈ ਬਈ ਕਰ ਕਰ ਫਿਰਦੀਆਂ ਨੇ।
ਹਫ਼ਤੇ 'ਚ ਇੱਕ ਦੋ ਵੀਡੀਓ ਵੀਰਾਂ ਦੀਆਂ ਆਪਣੇ ਚੈਨਲ 'ਤੇ ਅਪਲੋਡ ਹੁੰਦੀਆਂ ਰਹਿੰਦੀਆਂ ਨੇ। ਕੱਟੀਆਂ ਲਿਆਉਂਦੇ ਦੋਸਤੋ ਵੀਰ ਚੰਗੀਆਂ ਨੇ, ਪਾਲਣ ਵਾਲੇ ਟੌਪ ਕਲਾਸ ਨਗੀਨੀ ਲਿਆਉਂਦੇ ਨੇ। ਜੇ ਕੱਟੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵੀਡੀਓ 'ਤੇ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।